ਪਰ ਸਭ ਤੋਂ ਜਿਹੜੀ ਪਹਿਲੀ ਵੱਡੀ ਮਾਰ ਸਾਡੇ ਤੇ ਪਈ ਵੀ ਹੈ ਜੀ, ਆਧਾਰ ਕਾਰਡ ਦੀ ਹੈ ਜੀ। ਜਾਂ ਤਾਂ ਆਧਾਰ ਕਾਰਡ ਪ੍ਰਾਈਵੇਟ ਬੱਸ ਦੇ ਵਿੱਚ ਵੀ ਲਾਗੂ ਹੋਵੇ ਜਾਂ ਰੋਡਵੇਜ਼ 'ਚ ਵੀ ਬੰਦ ਹੋਵੇ ਜੀ। ਜਿਸ ਤਰ੍ਹਾਂ ਰੋਡਵੇਜ਼ ਨੂੰ ਸਰਕਾਰ ਪੀਆਰਟੀਸੀ ਨੂੰ ਪੈਸੇ ਦਿੰਦੀ ਹੈ, ਸਾਨੂੰ ਵੀ ਪੈਸੇ ਦਿੱਤੇ ਜਾਣ। ਹੁਣ ਪਿਛਲੇ ਸਾਲਾਂ ਤੋਂ ਜਿੱਦਾਂ ਦਾ ਆਧਾਰ ਕਾਰਡ ਲਾਗੂ ਹੋਇਆ ਹੈ, ਅਸੀਂ ਆਪਦੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ, ਗਹਿਣੇ ਰੱਖ ਕੇ ਇਹਨੂੰ ਚਲਾ ਰਹੇ ਹਾਂ। ਜਿਹੜਾ ਸਭ ਤੋਂ ਵੱਡੀ ਮਾਰ ਆਧਾਰ ਕਾਰਡ ਨੇ ਸਾਡੇ ਤੇ ਪਈ ਵੀ ਹੈ। ਪਹਿਲਾਂ ਡੀਜ਼ਲ ਦੇ ਰੇਟਾਂ ਨੇ ਅਸੀਂ ਮਾਰੇ ਪਏ ਹਾਂ, ਟੈਕਸਾਂ ਨੇ ਮਾਰੇ ਪਏ ਹਾਂ ਅਸੀਂ, ਹੁਣ ਉੱਤੋਂ ਜਿਹੜੀ ਸਾਡੇ ਤੇ ਇਹ ਮਾਰ ਪਈ ਵੀ ਆ, ਬਹੁਤ ਵੱਡੀ ਮਾਰ ਹੈ। ਇਹ ਆਧਾਰ ਕਾਰਡ ਦੇ ਸੰਬੰਧ ਦੇ ਵਿੱਚ ਸਰਕਾਰ ਨੂੰ ਕੋਈ ਪਾਲਿਸੀ ਬਣਾਵੇ ਜੋ ਕਿ ਇਕਸਾਰਤਾ ਲਿਆਂਦੀ ਜਾਵੇ ਪੀਆਰਟੀਸੀ, ਪੰਜਾਬ ਰੋਡਵੇਜ਼ ਅਤੇ ਸਾਡੀਆਂ ਪ੍ਰਾਈਵੇਟ ਬੱਸਾਂ 'ਚ। ਬਾਕੀ ਰਹੀ ਬੱਸ ਸਟੈਂਡ ਦੀ ਗੱਲ, ਅਸੀਂ ਅਹ, ਟਾਈਮਾਂ ਦੀਆਂ ਵੀ ਪਰਚੀਆਂ ਕਟਾਉਂਦੇ ਹਾਂ, ਰਾਤ ਦੀਆਂ ਨਾਈਟ ਪਰਚੀਆਂ ਵੀ ਕਟਾਉਂਦੇ ਹਾਂ। ਸਾਡੀਆਂ ਬਹੁਤ ਵਾਰ ਉਰੋਂ ਬੈਟਰੀਆਂ ਚੋਰੀ ਹੋ ਗਈਆਂ ਜੀ, ਹੋਰ ਸਾਡਾ ਸਮਾਨ ਆ ਜਿਹੜਾ ਚੋਰੀ ਹੋ ਜਾਂਦਾ ਹੈ। ਜੇ ਅਸੀਂ ਪਰਚੀਆਂ ਨਾਲ ਗੱਲ ਕਰਦੇ ਹਾਂ, ਸਾਡਾ ਉਹ ਕੋਈ ਹੱਲ ਨਹੀਂ ਹੁੰਦਾ, ਕਿਉਂਕਿ ਅੱਡਾ ਚਾਰ ਚੁਫੇਰਿਓਂ ਖੁੱਲ੍ਹਾ ਜੀ, ਜਦੋਂ ਕਿ ਆਮ ਬੱਸ ਸਟੈਂਡਾਂ ਨੂੰ ਲੌਕ ਲੱਗਦੇ ਨੇ ਜੀ, ਵੀ ਰਾਤ ਨੂੰ ਜਦੋਂ ਲਾਸਟ ਟਾਈਮ ਚਲਿਆ ਗਿਆ ਉਹ ਗੇਟ ਲੌਕ ਹੋ ਜਾਂਦੇ ਨੇ, ਕੋਈ ਵੀ ਜਿਹੜਾ ਬਾਹਰਲਾ ਬੰਦਾ ਉਹ ਸਾਡੇ ਇੱਥੇ ਐਂਟਰ ਨਹੀਂ ਹੋ ਸਕਦਾ ਜੀ। ਇੱਕ ਹੋਰ ਮੇਨ ਸਮੱਸਿਆ ਜੀ, ਸਕੂਟਰ, ਮੋਟਰਸਾਈਕਲ, ਕਾਰਾਂ ਇੱਥੇ ਵੀ ਐਂ ਲੰਘਦੇ ਆ ਜਿਵੇਂ ਰੋਡ ਹੁੰਦਾ ਜੀ। ਉਹ ਰੋਜ਼ ਲੜਾਈ ਹੁੰਦੀ ਆ, ਕਈ ਵਾਰ ਉਹ ਐਕਸੀਡੈਂਟ ਵੀ ਹੋਏ ਨੇ ਜੀ। ਸਾਡੀ ਗੱਡੀ ਲੱਗਦਾ ਕੋਈ, ਸਾਨੂੰ ਤਾਂ ਉਹ ਨੀਵੀਂ ਹੁੰਦੀ ਆ, ਦੇਖਦੇ ਨਹੀਂ। ਉਹਨਾਂ ਦੀ ਜਿਹੜੀ ਬੱਸਾਂ ਦੇ ਅੱਡੇ ਦੇ ਵਿੱਚ ਐਂਟਰੀ ਹੈ ਸਕੂਟਰ ਮੋਟਰਸਾਈਕਲਾਂ ਦੀ, ਕਾਰਾਂ ਦੀ, ਉਹ ਐਂਟਰੀ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ ਜੀ।
ਮਲੇਰਕੋਟਲਾ ਚੱਲੀਆ ਜੌੜੇ ਤੋਂ ਜਰ ਕਰਾਉਣੀ ਜੌੜੇ ਤੋਂ ਮਲੇਰਕੋਟਲਾ। ਮਲੇਰਕੋਟਲਾ ਚੱਲੀਆ ਜੌੜੇ ਤੋਂ ਜਰ ਕਰਾਉਣੀ ਜੌੜੇ ਤੋਂ ਮਲੇਰਕੋਟਲਾ। ਮਲੇਰਕੋਟਲਾ ਚੱਲੀਆ ਜੌੜੇ ਤੋਂ ਜਰ ਕਰਾਉਣੀ ਜੌੜੇ। ਸਰਦਾਰ ਜੀ, ਆਪਾਂ ਇਸ ਵਕਤ ਬੱਸ ਸਟੈਂਡ ਖੰਨਾ ਦੇ ਵਿੱਚ ਖੜੇ ਆ। ਹਰ ਤੁਹਾਡੇ ਤੋਂ ਅਸੀਂ ਜਾਣਨਾ ਚਾਹੁੰਦੇ ਹਾਂ, ਤੁਸੀਂ ਆਪਣੇ ਕਾਰੋਬਾਰੀ ਹੋ ਜੀ ਅਤੇ ਤੁਹਾਡੇ ਆਪਣੇ ਆਪਣੇ ਫਰਜ਼ ਨੇ ਜੀ, ਆਪਾਂ ਡਿਊਟੀਆਂ ਕਰਦੇ ਆ। ਤੁਹਾਡੀਆਂ ਬਹੁਤ ਕੀਮਤੀ ਬੱਸਾਂ ਜਿੱਥੇ ਬਹੁਤ ਵੱਡਾ ਇੱਕ ਟੈਕਸ ਵੀ ਆਪਾਂ ਅਦਾ ਕਰਦੇ ਆ ਸਰਕਾਰ ਨੂੰ, ਤੇ ਤੁਸੀਂ ਕੀ ਸਾਡਾ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਖੰਨਾ ਬੱਸ ਸਟੈਂਡ ਦੇ ਬਾਰੇ? ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਸਾਡੇ ਵੀਰਾਂ ਦੇ ਵਿਚਾਰ ਕੀ ਨੇ ਜੀ? ਪਲੀਜ਼ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।
ਦੇਖੋ ਜੀ, ਅਸੀਂ ਲੱਖਾਂ ਕਰੋੜਾਂ ਰੁਪਈਏ ਦੇ ਜਿਹੜੇ ਟੈਕਸ ਨੇ ਸਾਡੀਆਂ ਬੱਸਾਂ ਭਰ ਕੇ ਅਸੀਂ ਚਲਾ ਰਹੇ ਹਾਂ ਜੀ।
ਪਰ ਸਭ ਤੋਂ ਜਿਹੜੀ ਪਹਿਲੀ ਵੱਡੀ ਮਾਰ ਸਾਡੇ ਤੇ ਪਈ ਵੀ ਹੈ ਜੀ, ਆਧਾਰ ਕਾਰਡ ਦੀ ਹੈ ਜੀ। ਜਾਂ ਤਾਂ ਆਧਾਰ ਕਾਰਡ ਪ੍ਰਾਈਵੇਟ ਬੱਸ ਦੇ ਵਿੱਚ ਵੀ ਲਾਗੂ ਹੋਵੇ ਜਾਂ ਰੋਡਵੇਜ਼ 'ਚ ਵੀ ਬੰਦ ਹੋਵੇ ਜੀ। ਜਿਸ ਤਰ੍ਹਾਂ ਰੋਡਵੇਜ਼ ਨੂੰ ਸਰਕਾਰ ਪੀਆਰਟੀਸੀ ਨੂੰ ਪੈਸੇ ਦਿੰਦੀ ਹੈ, ਸਾਨੂੰ ਵੀ ਪੈਸੇ ਦਿੱਤੇ ਜਾਣ। ਹੁਣ ਪਿਛਲੇ ਸਾਲਾਂ ਤੋਂ ਜਿੱਦਾਂ ਦਾ ਆਧਾਰ ਕਾਰਡ ਲਾਗੂ ਹੋਇਆ ਹੈ, ਅਸੀਂ ਆਪਦੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ, ਗਹਿਣੇ ਰੱਖ ਕੇ ਇਹਨੂੰ ਚਲਾ ਰਹੇ ਹਾਂ। ਜਿਹੜਾ ਸਭ ਤੋਂ ਵੱਡੀ ਮਾਰ ਆਧਾਰ ਕਾਰਡ ਨੇ ਸਾਡੇ ਤੇ ਪਈ ਵੀ ਹੈ। ਪਹਿਲਾਂ ਡੀਜ਼ਲ ਦੇ ਰੇਟਾਂ ਨੇ ਅਸੀਂ ਮਾਰੇ ਪਿਆ, ਟੈਕਸਾਂ ਨੇ ਮਾਰੇ ਪਿਆ ਅਸੀਂ, ਹੁਣ ਉੱਤੋਂ ਜਿਹੜੀ ਸਾਡੇ ਤੇ ਇਹ ਮਾਰ ਪਈ ਵੀ ਆ, ਬਹੁਤ ਵੱਡੀ ਮਾਰ ਹੈ। ਇਹ ਆਧਾਰ ਕਾਰਡ ਦੇ ਸੰਬੰਧ ਦੇ ਵਿੱਚ ਸਰਕਾਰ ਨੂੰ ਕੋਈ ਪਾਲਿਸੀ ਬਣਾਵੇ ਜੋ ਕਿ ਇਕਸਾਰਤਾ ਲਿਆਂਦੀ ਜਾਵੇ ਪੀਆਰਟੀਸੀ, ਪੰਜਾਬ ਰੋਡਵੇਜ਼ ਅਤੇ ਸਾਡੀਆਂ ਪ੍ਰਾਈਵੇਟ ਬੱਸਾਂ 'ਚ। ਬਾਕੀ ਰਹੀ ਬੱਸ ਸਟੈਂਡ ਦੀ ਗੱਲ, ਅਸੀਂ ਅਹ, ਟਾਈਮਾਂ ਦੀਆਂ ਵੀ ਪਰਚੀਆਂ ਕਟਾਉਂਦੇ ਆ, ਰਾਤ ਦੀਆਂ ਨਾਈਟ ਪਰਚੀਆਂ ਵੀ ਕਟਾਉਂਦੇ ਆ। ਸਾਡੀਆਂ ਬਹੁਤ ਵਾਰ ਉਰੋਂ ਬੈਟਰੀਆਂ ਚੋਰੀ ਹੋ ਗਈਆਂ ਜੀ, ਹੋਰ ਸਾਡਾ ਸਮਾਨ ਆ ਜਿਹੜਾ ਚੋਰੀ ਹੋ ਜਾਂਦਾ ਹੈ। ਜੇ ਅਸੀਂ ਪਰਚੀਆਂ ਨਾਲ ਗੱਲ ਕਰਦੇ ਆ, ਸਾਡਾ ਉਹ ਕੋਈ ਹੱਲ ਨਹੀਂ ਹੁੰਦਾ, ਕਿਉਂਕਿ ਅੱਡਾ ਚਾਰ ਚੁਫੇਰਿਓਂ ਖੁੱਲ੍ਹਾ ਜੀ, ਜਦੋਂ ਕਿ ਆਮ ਬੱਸ ਸਟੈਂਡਾਂ ਨੂੰ ਲੌਕ ਲੱਗਦੇ ਨੇ ਜੀ, ਵੀ ਰਾਤ ਨੂੰ ਜਦੋਂ ਲਾਸਟ ਟਾਈਮ ਚਲਿਆ ਗਿਆ, ਉਹ ਗੇਟ ਲੌਕ ਹੋ ਜਾਂਦੇ ਨੇ, ਕੋਈ ਵੀ ਜਿਹੜਾ ਬਾਹਰਲਾ ਬੰਦਾ ਉਹ ਸਾਡੇ ਇੱਥੇ ਐਂਟਰ ਨਹੀਂ ਹੋ ਸਕਦਾ ਜੀ। ਸਭ ਤੋਂ ਵੱਡੀ ਸਮੱਸਿਆ ਇਹ ਹੈ, ਜਦੋਂ ਅਸੀਂ ਉਰੇ ਪਰਚੀਆਂ ਪੈਸੇ ਦਿੰਦੇ ਹਾਂ, ਰੁਪਈਏ ਦਿੰਦੇ ਹਾਂ ਜੀ, ਸਾਡੀਆਂ ਜਿਹੜੀਆਂ ਬੱਸਾਂ ਨੇ ਉਰੇ ਸੇਫ ਰਹਿਣੀਆਂ ਚਾਹੀਦੀਆਂ ਨੇ, ਸਾਡਾ ਕੋਈ ਸਮਾਨ ਆ ਜਿਹੜਾ ਮਤਲਬ ਉਹ ਸਾਡਾ ਚੋਰੀ ਨਾ ਹੋਵੇ ਜੀ। ਬਾਕੀ ਰਹੀ ਸਾਡੀ ਸਵਾਰੀਆਂ ਦੀ ਗੱਲ ਹੈ ਜਿਹੜੀ ਜੀ, ਆਹ ਆਟੋ ਵਾਲੇ ਨੇ ਜਿਹੜੀ ਜੀ ਹਾਈ ਕੋਰਟ ਨੇ ਡਾਇਰੈਕਸ਼ਨ ਕੀਤੀ ਵੀ ਹੈ ਵੀ ਕੋਈ ਵੀ ਜਿਹੜਾ ਇਹ ਆਟੋ ਸ਼ਹਿਰ ਦੀ ਹਦੂਦ ਤੋਂ ਬਾਹਰ ਇਹ ਸਵਾਰੀ ਨਹੀਂ ਲਿਆ ਸਕਦਾ ਜੀ। ਇਹ ਸਰੇਆਮ ਸਾਡੀਆਂ ਬੱਸਾਂ ਦੇ ਮੂਹਰੇ ਜੀ, ਇੱਧਰ ਅਮਲੋਹ ਨੂੰ, ਉੱਧਰ ਗੋਬਿੰਦਗੜ੍ਹ ਨੂੰ, ਇੱਧਰ ਦੋਰਾਹਾ, ਲੁਧਿਆਣਾ, ਉੱਚਾ ਪਿੰਡ, ਸਾਡਾ ਜਿਹੜਾ ਰੁਜ਼ਗਾਰ ਹੈ ਇਹਨਾਂ ਨੇ ਖਤਮ ਕਰਿਆ ਪਿਆ ਜੀ ਆਟੋ ਵਾਲਿਆਂ ਨੇ। ਜਦੋਂ ਕਿ ਮਾਨਯੋਗ ਹਾਈ ਕੋਰਟ ਨੇ ਡਾਇਰੈਕਸ਼ਨ ਕੀਤੀ ਵੀ ਹੈ ਵੀ ਇਹ ਜਿਹੜੇ ਸ਼ਹਿਰ ਦੀ ਹਦੂਦ 'ਚ ਚਲਾ ਸਕਦੇ ਨੇ। ਅਹ ਸਾਡੇ ਵਾਲਾ ਪ੍ਰਦੂਸ਼ਣ ਤਾਂ ਮਾੜੀ ਜਿਹੀ ਸਾਡੀ ਡੇਟ ਲੰਘ ਜਾਵੇ ਜਦੇ, ਪਰ ਇਹ ਇੰਨਾ ਜਿੱਥੇ ਪ੍ਰਦੂਸ਼ਣ ਫੈਲਾਉਂਦੇ ਨੇ, ਉੱਥੇ ਸਾਡੇ ਮੂੰਹ ਤੇ ਚਪੇੜ ਮਾਰ ਕੇ ਸਾਡੇ ਹੱਥ ਤੋਂ ਰੋਟੀ ਖੋਹ ਕੇ ਲਿਜਾ ਰਹੇ ਨੇ, ਜਿਸ ਦੀ ਅਸੀਂ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਪਹਿਲ ਦੇ ਆਧਾਰ ਤੇ ਆਟੋ ਨੇ ਜਿਹੜੇ ਬੰਦ ਕੀਤੇ ਜਾਣ, ਆਧਾਰ ਕਾਰਡ ਦਾ ਹੱਲ ਕੀਤਾ ਜਾਵੇ। ਬਾਕੀ ਤੁਸੀਂ ਆਹ ਅਮਲੋਹ ਰੋਡ ਨੂੰ ਪੈ ਜਾਓ ਜੀ, ਅੱਧਾ ਅੱਧਾ ਘੰਟਾ ਸਾਡਾ ਇੱਥੇ ਹੀ ਲੱਗ ਜਾਂਦਾ। ਦੋਵੇਂ ਪਾਸੇ ਗੈਰ ਕਾਨੂੰਨੀ ਤੌਰ ਤੇ ਜਿਹੜੇ ਰੇਹੜੀਆਂ ਵਾਲੇ ਖੜੇ ਨੇ, ਜੇ ਕੋਈ ਅਸੀਂ ਬੱਸਾਂ ਵਾਲੇ ਬੋਲਦੇ ਆ, ਸਾਡੇ ਉਲਟਾ ਗਲ ਪੈਂਦੇ ਨੇ ਜੀ। ਕਾਰਾਂ ਵਾਲੇ ਰੋਡ ਤੇ ਖੜਾ ਲੈਂਦੇ ਨੇ, ਉਹ ਜਾਮ ਲੱਗਦਾ ਜਿੱਥੇ ਮਤਲਬ ਟ੍ਰੈਫਿਕ 'ਚ ਵਿਘਨ ਪੈਂਦਾ, ਉੱਥੇ ਸਾਡੇ ਟਾਈਮ ਨੇ ਜਿਹੜੇ ਸਾਡੇ ਉਹ ਮਿਸ ਹੁੰਦੇ ਨੇ। ਚਲੋ ਇੱਥੇ ਬੱਸ ਸਟੈਂਡ ਦੇ ਵਿੱਚ ਬਾਥਰੂਮ ਦੀ, ਫਲੱਸ਼ਾਂ ਦੀ ਸਹੂਲਤ ਠੀਕ ਹੈ, ਪਰ ਪਾਣੀ ਠੰਡਾ ਪੀਣ ਦਾ ਜਿਹੜਾ ਉਹ ਇੱਥੇ ਸਾਡੇ ਪ੍ਰਬੰਧ ਹੋਣਾ ਚਾਹੀਦਾ ਜੀ। ਇੱਕ ਜਿਹੜਾ ਨਸ਼ਾ ਬੱਚੇ ਕਰਦੇ ਨੇ, ਬਹੁਤ ਬੜੀ ਅਲਾਮਤ ਹੈ ਪੰਜਾਬ ਵਾਸਤੇ। ਉਹ ਵੀ ਵੇਲੇ ਕੁਵੇਲੇ ਇੱਥੇ ਖੱਬੇ ਸੱਜੇ ਆ ਕੇ ਮਤਲਬ ਟੀਕੇ ਲਾਉਂਦੇ ਨੇ, ਜਦੋਂ ਕਿ ਪੁਲਿਸ ਨੇ ਜਿਹੜੀ ਉਹ ਬਹੁਤ ਘੇਰੇ ਮਾਰਦੀ ਆ, ਪੁੱਛਦੀ ਹੈ, ਸਾਨੂੰ ਵੀ ਪੁੱਛਦੀ ਆ ਵੀ ਦੁੱਖ ਤਕਲੀਫਾਂ ਦੱਸੋ, ਪਰ ਉਹ ਨੇ ਜਿਹੜੇ ਉਹ ਬੱਚਿਆਂ ਦਾ ਉਹ ਮਤਲਬ ਉਹ ਵੀ ਬੰਦ ਹੋਣਾ ਚਾਹੀਦਾ। ਫਿਰ ਹੋਰ ਕੋਈ ਬੱਚਾ ਜਿਵੇਂ ਕੋਈ ਗਲਤ ਹਰਕਤ ਕਰਦਾ ਜਾਂ ਕੋਈ ਹੋਰ ਕਰਦਾ, ਚਾਹੇ ਕੋਈ ਪੱਕੀ ਡਿਊਟੀ ਉਰੇ ਲੱਗੇ, ਵੀ ਮਤਲਬ ਹਰ ਇੱਕ ਬੰਦਾ ਸੇਫ ਸਮਝੇ। ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ, ਹੁਣ ਅਸੀਂ ਉੱਥੇ ਬੈਠੇ ਗੱਲ ਕਰ ਰਹੇ ਸੀ ਵੀ ਜੇ ਕੋਈ ਯਾਤਰੂ ਵਿਚਾਰਾ ਲੇਟ ਫੇਟ ਹੋ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਰੇਲਵੇ ਸਟੇਸ਼ਨ ਜਾਂ ਬੱਸ ਅੱਡੇ ਤੇ ਜਾ ਕੇ ਮਤਲਬ ਅਸੀਂ ਆਰਾਮ ਕਰ ਲਾਂਗੇ। ਪਰ ਚੋਰੀਆਂ ਨੇ ਜਿਹੜੀਆਂ ਸਨੈਚਰ ਜਾਂ ਕਾਂਟੇ ਵਾਲੀਆਂ ਆਪਾਂ ਆਮ ਵੀਡੀਓ ਦੇਖਦੇ ਹਾਂ ਉਹ, ਪਰ ਬੱਸ ਸਟੈਂਡ ਦੇ ਵਿੱਚ ਉਹ ਸੇਫ ਹੋਣਾ ਚਾਹੀਦਾ ਵੀ ਜੇ ਕੋਈ ਯਾਤਰੂ ਆ ਕੇ ਰਾਤ ਬਰਾਤ ਨੂੰ ਬਹਿੰਦਾ ਤਾਂ ਉਹਦਾ ਇਸ ਤਰ੍ਹਾਂ ਕੋਈ ਮਤਲਬ ਜਿਹੜਾ ਸਮਾਨ ਉਹ ਪੂਰਾ ਸੇਫ ਰਹੇ, ਆਪਦਾ ਆਰਾਮ ਨਾਲ ਮਤਲਬ ਦਾ ਬੈਠੇ ਆ ਵੀ ਰੋ ਰਾਤ ਕੱਟੇ ਤੇ ਅਗਲਾ ਅਗਲੇ ਸਟੇਸ਼ਨ ਨੂੰ ਆਪਦਾ ਚਲਿਆ ਜਾਵੇ ਜੀ।
ਸਰਦਾਰ ਜੀ, ਆਪਣੇ ਬਹੁਤ ਸਾਰੇ ਸ਼ਾਪਕੀਪਰ ਵੀ ਨੇ ਜਿਨ੍ਹਾਂ ਦੀਆਂ ਸ਼ਾਪਸ ਨੇ ਜੀ ਬੱਸ ਸਟੈਂਡ ਦੇ ਵਿੱਚ, ਉਹਨਾਂ ਦੇ ਮਨ ਦੇ ਵਿਚਾਰ ਤੁਸੀਂ ਕੀ ਵੇਟ ਕਰਦੇ ਹੋ, ਤੁਹਾਨੂੰ ਕੀ ਮਹਿਸੂਸ ਹੁੰਦਾ ਉਹਨਾਂ ਦੇ ਮਨ ਦੇ ਵਿਚਾਰ?
ਅਸੀਂ ਜਿਵੇਂ ਹੁਣ ਅਸੀਂ ਵੀ ਦੁਕਾਨਾਂ ਉਰੇ ਲਈਆਂ ਵੀਆਂ ਨੇ ਕਿਰਾਏ ਤੇ ਜੀ। ਦੁਕਾਨਾਂ ਦੇਖੋ, ਬੱਸ ਸਟੈਂਡ ਆ ਜਿਹੜਾ ਇੱਕ ਜੀਵਨ ਹੁੰਦਾ ਦੁਕਾਨਦਾਰ ਵਾਸਤੇ ਜੀ। ਜਿੱਥੇ ਬੱਸ ਸਟੈਂਡ ਆ ਉੱਥੇ ਆਟੋਮੈਟਿਕ ਸਵਾਰੀ ਨੇ ਵੱਧ ਆਉਣਾ ਜੀ ਤੇ ਦੁਕਾਨਦਾਰਾਂ ਦਾ ਇੱਕੋ ਰੁਜ਼ਗਾਰ ਦਾ ਮਤਲਬ ਸਾਧਨ ਬਣਿਆ ਰਹਿੰਦਾ। ਪਰ ਇਹ ਮੰਦੀ ਦੀ ਮਾਰ ਕਾਰਨ ਜਿੱਥੇ ਅਸੀਂ ਬੱਸਾਂ ਵਾਲੇ ਆ, ਉਹਨਾਂ ਦੁਕਾਨਦਾਰ ਦੇ ਇਹ ਵੀ ਮੰਦੀ ਦੀ ਮਾਰ ਦੇ ਵਿੱਚ ਬੈਠੇ ਨੇ ਜੀ। ਇੱਕ ਆ ਸਫਾਈ ਦਾ ਜਿਹੜਾ ਧਿਆਨ ਰੱਖਿਆ ਜਾਵੇ ਜੀ। ਕਈ ਵਾਰ ਅਸੀਂ ਆਉਨੇ ਆ ਸਵੇਰੇ ਸਵੇਰੇ ਜੀ, ਪਤਾ ਨਹੀਂ ਤਾਂ ਬਾਹਰੋਂ ਕੋਈ ਗੱਡੀਆਂ ਆਉਂਦੀਆਂ ਨੇ ਜਾਂ ਕੋਈ ਮਤਲਬ ਪਤਾ ਨਹੀਂ ਕੌਣ ਆ, ਇੱਥੇ ਥਾਂ ਥਾਂ ਬਾਹਰ ਲਾਈਟਾਂ ਕਰ ਕਰਕੇ ਬੱਸ ਸਟੈਂਡ ਦਾ ਬੁਰਾ ਹਾਲ ਕਰਿਆ ਪਿਆ ਹੁੰਦਾ ਜੀ। ਇੱਕ ਜਗ੍ਹਾ ਨਹੀਂ ਜੀ, ਕਈ ਐ ਇੱਥੇ ਲਾਈਨਾਂ ਲੱਗੀਆਂ ਪਈਆਂ ਹੁੰਦੀਆਂ ਨੇ ਵੀ ਉਹ ਕੋਈ ਪੱਕਾ ਪ੍ਰਬੰਧ ਕਰਕੇ ਜਿੱਥੇ ਕਰੋੜਾਂ ਰੁਪਇਆ ਬੱਸ ਸਟੈਂਡ ਤੇ ਲਾਇਆ, ਇਹਦਾ ਜਿਹੜਾ ਸਫਾਈ ਦਾ ਵੀ ਸਾਡਾ ਉਹ ਪੂਰਾ ਧਿਆਨ ਰੱਖਣਾ ਚਾਹੀਦਾ। ਪੁਲਿਸ ਅਫਸਰ ਆਉਂਦੇ ਨੇ, ਗੱਡੀ ਲਗਾਤਾਰ ਘੁੰਮਦੀ ਆਉਂਦੀ ਹੈ, ਪਰ ਥੋੜੀ ਜਿਹੀ ਜਿਹੜੀ ਹੋਰ ਹੈ ਮਤਲਬ ਇਹ ਜਿਹੜੀ ਵਧਾਈ ਜਾਵੇ ਜੀ ਸਾਡੀ ਉਹ ਮੁਸਤੈਦ।
ਸਰਦਾਰ ਜੀ, ਜਿਹੜਾ ਮਾੜਾ ਸਿਸਟਮ ਆਪਾਂ ਕਹਿ ਸਕਦੇ ਹਾਂ ਵੀ ਚੋਰੀਆਂ ਹੁੰਦੀਆਂ ਨੇ ਰਾਤ ਨੂੰ ਬਹੁਤ ਸਾਰੀਆਂ ਗੱਡੀਆਂ ਦੇ ਵਿੱਚ, ਜੋ ਸਾਡੇ ਦੁਕਾਨਦਾਰ ਵੀਰ ਨੇ ਜੀ ਇੱਥੇ, ਉਹਨਾਂ ਕੋਲ ਜਿਹੜੇ ਕਸਟਮਰ ਆਉਂਦੇ ਨੇ ਉਹ ਵੀ ਵਿਚਾਰੇ ਬਹੁਤ ਪਰੇਸ਼ਾਨ ਕਈ ਵਾਰੀ ਹੁੰਦੇ ਨੇ, ਉਹਨਾਂ ਦੇ ਵੀ ਪਤਾ ਲੱਗਿਆ ਵੀ ਵਾਹਨ ਵਗੈਰਾ ਚੋਰੀ ਹੁੰਦੇ ਨੇ।
ਦੇਖੋ ਜੀ, ਹੁਣ ਉਹ ਸਮਾਂ ਗਿਆ ਅੱਗੇ ਜਿਵੇਂ ਅਸੀਂ ਸਮਾਨ ਬਾਹਰ ਅੰਦਰ ਪਿਆ ਰਹਿੰਦਾ, ਜਿਹੜੀ ਜਿੱਥੇ ਪਈ ਆ ਚੀਜ਼, ਉਹ ਅਸੀਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰੀ ਹੈ ਵੀ ਅਸੀਂ ਬੈਟਰੇ ਨੇ ਜਿਹੜੇ ਉਹ ਬੜੇ ਬੜੇ ਐਂਗਲ ਗਰਿੱਲਾਂ ਲਾ ਕੇ ਲੋਕ ਲਾਉਣੇ ਆ ਜੀ, ਪਰ ਫੇਰ ਵੀ ਉਹ ਪਤਾ ਨਹੀਂ ਕੀ ਜੁਗਤ ਹੁੰਦੀ ਆ ਉਹਦੇ ਨਾਲ, ਜਾਂ ਉਹਨਾਂ ਨੂੰ ਕਿਵੇਂ ਪਤਾ ਹੁੰਦਾ। ਸਾਡੀਆਂ ਡੈਕ ਜਿੱਥੇ ਚੋਰੀ ਹੁੰਦੇ ਨੇ, ਬੈਟਰੀ, ਜੈਕ, ਰਾਡ, ਪਾਨਾ, ਉਹ ਸਭ ਲੈ ਜਾਂਦੇ ਨੇ। ਉੱਥੇ ਜੇ ਕਿਸੇ ਦੁਕਾਨਦਾਰ ਦਾ ਕੋਈ ਸਮਾਨ ਬਾਹਰ ਰਹਿ ਗਿਆ ਜੀ, ਉਹ ਮਤਲਬ ਇਹ ਨਹੀਂ ਹੈਗਾ ਵੀ ਉਹਨੂੰ ਮੁੜ ਕੇ ਮਿਲ ਜੂ। ਮੋਬਾਈਲ ਜਿਹੜੀ ਚੋਰੀ ਦੀਆਂ ਵਾਰਦਾਤਾਂ ਨੇ, ਚਾਹੇ ਉਹਦੇ ਲੱਗੇ ਹੋਏ ਨੇ ਕੋਡ, ਪਰ ਮੋਬਾਈਲ ਦੀਆਂ ਜਿਹੜੀਆਂ ਉਹ ਵੀ ਬਹੁਤ ਉਹ ਨੇ, ਮਤਲਬ ਵਾਰਦਾਤਾਂ ਵੱਧ ਨੇ। ਇੱਕ ਰੀਚਾਰਜ ਵਾਸਤੇ ਵੀ ਲੱਗ ਜਾਣਾ ਸੰਗਤਾਂ ਨੂੰ ਤਾਂ ਲੱਗੇ ਹੋਏ ਵੀ ਨੇ ਵੀ ਕਈ ਵਾਰ ਜੇ ਲੋੜ ਪੈਂਦੀ ਹੈ, ਜੇ ਕੋਈ ਸਵਾਰੀ ਉਹਦੀ ਸਹੂਲਤ ਵਾਸਤੇ ਉਹ ਪੁਆਇੰਟ ਵੀ ਲੱਗਣੇ ਚਾਹੀਦੇ ਨੇ ਮੋਬਾਈਲ ਰੀਚਾਰਜ ਦੇ ਜੀ।
ਸਰਦਾਰ ਜੀ, ਇੱਕ ਮੈਨੂੰ ਮੇਰੇ ਦੋਸਤ ਦੱਸ ਰਹੇ ਸੀ ਕਿ ਨਸ਼ੇ ਦੀ ਵੀ ਕੋਈ ਸਮੱਸਿਆ ਵਗੈਰਾ ਕੋਈ ਸਾਹਮਣੇ?
ਨਸ਼ੇ ਦੀ ਜੀ ਬਹੁਤ ਵੱਡੀ ਸਮੱਸਿਆ ਜੀ, ਜਿੱਥੇ ਅਸੀਂ ਸਾਰਾ ਪੰਜਾਬ ਇਹ ਤੋਂ ਤਕਲੀਫ ਚ ਆ ਅਸੀਂ। ਕੋਈ ਮਤਲਬ ਪਿੰਡ ਗਲੀ ਮਹੱਲਾ ਨਹੀਂ ਬਚਿਆ ਵਾ ਜਿੱਥੇ ਇਹਦਾ ਸੇਕ ਨਾ ਪਹੁੰਚਿਆ ਵਾ ਹੋਵੇ ਜੀ। ਇੱਥੇ ਕਈ ਵਾਰ ਸਾਡੇ ਜਿਵੇਂ ਸੀਸੇ ਨੇ ਕਾਲੇ ਨੇ ਦਫ਼ਤਰਾਂ ਦੇ, ਉਹ ਅੰਦਰੋਂ ਬੈਠਾ ਸਾਨੂੰ ਤਾਂ ਸਾਰਾ ਕੁਝ ਦੀਂਹਦਾ ਹੁੰਦਾ, ਉਹਨਾਂ ਨੂੰ ਨਹੀਂ ਦੀਂਹਦਾ ਜੀ। ਉਹ ਬੱਚੇ ਆਉਂਦੇ ਨੇ, ਉਮਰ ਕਿੰਨੀ ਹੁੰਦੀ ਆ? ਅਠਾਰਾਂ ਸਾਲ, ਵੀਹ ਸਾਲ, ਬਾਈ ਸਾਲ। ਹੋ ਸਕਦਾ ਇੱਥੇ ਹਲੇ ਵੀ ਸਰਿੰਜਾਂ ਪਈਆਂ ਹੋਣ। ਉਹ ਆਉਂਦੇ ਨੇ, ਟੀਕੇ ਲਾਉਂਦੇ ਨੇ, ਆਪਦੀ ਕਾਰਵਾਈ ਕਰਕੇ ਮਤਲਬ ਤੁਰਦੇ ਬਣਦੇ ਨੇ। ਉਹ ਵੀ ਕੋਈ ਠੋਸ ਪ੍ਰਬੰਧ ਆ ਜਿਹੜਾ ਹੋਣਾ ਚਾਹੀਦਾ ਵੀ ਬੱਚਿਆਂ ਨੂੰ ਚਾਹੀਦਾ ਕੋਈ ਕੈਂਪ ਲਾ ਕੇ ਜਾਂ ਜਿਵੇਂ ਮਰਜ਼ੀ, ਮਤਲਬ ਇਹ ਜਿਹੜੀ ਸਮੱਸਿਆ ਸਾਡੀ ਇਹਦਾ ਸਥਾਈ ਹੱਲ ਹੋਣਾ ਚਾਹੀਦਾ ਜੀ।
ਸਰਦਾਰ ਜੀ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਡੇ ਨਾਲ ਹੋਰ ਵੀ ਬਹੁਤ ਸਾਰੇ ਆਪਣੇ ਸੱਜਣ ਵੀ ਖੜੇ ਨੇ। ਮੈਂ ਬੇਨਤੀ ਕਰੂੰਗਾ ਜੀ, ਤੁਹਾਡੇ ਵਿੱਚੋਂ ਵੀ ਕੋਈ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ।
ਦੱਸੋ ਭਾਈ, ਹੋਰ ਕਿਸੇ ਨੂੰ ਕੋਈ ਪ੍ਰੋਬਲਮ ਹੈ ਬੱਬੂ?
ਕੀ ਆਪਣੇ ਵਿਚਾਰ ਮਾਈਕ ਮਾਈਕ ਲੈ ਲਿਓ।
ਬੋਲੋ ਭਾਈ। ਪਾਣੀ ਦੱਸੋ ਕੋਈ ਨਹੀਂ। ਦੇਖੋ ਜੀ, ਜਿਹੜੀਆਂ ਸਮੱਸਿਆਵਾਂ ਨੇ ਮੇਨ, ਜਿਹੜੀ ਬੱਸ ਦੇ ਵਿੱਚ ਜਿਹੜਾ ਬੰਦਾ ਚੜ੍ਹਦਾ ਜੀ, ਉਹ ਬੰਦਾ ਚੜ੍ਹਦਾ ਜਿਹਦੇ ਕੋਲ ਵਿਚਾਰੇ ਕੋਲ ਕੋਈ ਸਕੂਟਰ, ਕਾਰ, ਜਿਹਦੇ ਕੋਲ ਕੋਈ ਪ੍ਰਬੰਧ ਨਹੀਂ ਜੀ। ਪਰ ਉਹ ਜਿਹੜਾ ਆਧਾਰ ਕਾਰਡ ਹੈ, ਉਹਨੇ ਬੱਸ ਇੰਡਸਟਰੀ ਜਿਹੜੀ ਅੱਗੇ ਪੰਜ ਪੰਜ ਸੱਤ ਸੱਤ ਮਿੰਟ ਦੀ ਸਰਵਿਸ ਸੀ, ਉਹ ਮਤਲਬ ਹੁਣ ਪੌਣਾ ਪੌਣਾ ਘੰਟੇ ਬਾਅਦ ਜਾਂਦੀ ਹੈ ਜੀ। ਤੁਸੀਂ ਪ੍ਰਾਈਵੇਟ ਬੱਸਾਂ ਦਾ ਹਾਲ ਦੇਖੋ, ਪੰਜ ਜਾਂ ਸੱਤ ਸਵਾਰੀਆਂ ਹੁੰਦੀਆਂ ਨੇ। ਅਸੀਂ ਕਿੰਨੀ ਦੇਰ ਮਤਲਬ ਜਾਇਦਾਦਾਂ ਵੇਚ ਵੇਚ ਕੇ ਪ੍ਰਾਈਵੇਟ ਆਪਰੇਟਰ ਇਹਨੂੰ ਚਲਾਉਣਗੇ? ਸਰਕਾਰ ਨੂੰ ਇਹ ਲੋਕ ਹਿੱਤ ਦੇ ਵਿੱਚ ਗੱਲ ਹੈ ਜੀ, ਕਿਉਂਕਿ ਸਾਡੇ ਬੱਚੇ ਤਾਂ ਹੀ ਪੜ੍ਹਨ ਜਾਂਦੇ ਨੇ ਜੇ ਬੱਸਾਂ ਆਉਂਦੀਆਂ ਨੇ ਜੀ। ਜੇਕਰ ਇਹ ਅਦਾਰਾ ਹੀ ਡੁੱਬ ਗਿਆ ਤਾਂ ਲੋਕਾਂ ਦਾ ਕੀ ਹੱਲ ਹੋਵੇਗਾ? ਇੱਕ ਹੋਰ ਮੇਨ ਸਮੱਸਿਆ ਜੀ, ਸਕੂਟਰ, ਮੋਟਰਸਾਈਕਲ, ਕਾਰਾਂ ਇੱਥੇ ਵੀ ਆਏ ਲੰਘਦੇ ਆ ਜਿਵੇਂ ਰੋਡ ਹੁੰਦਾ ਜੀ।
ਵਿੱਚ ਹੀ ਰਹਿ
ਉਹ ਰੋਜ਼ ਲੜਾਈ ਹੁੰਦੀ ਆ, ਕਈ ਵਾਰ ਉਹ ਐਕਸੀਡੈਂਟ ਵੀ ਹੋਏ ਨੇ ਜੀ। ਸਾਡੀ ਗੱਡੀ ਲੱਗਦਾ ਕੋਈ, ਸਾਨੂੰ ਤਾਂ ਉਹ ਨੀਵੀਂ ਹੁੰਦੀ ਆ, ਦੇਖਦੇ ਨਹੀਂ। ਉਹਨਾਂ ਦੀ ਜਿਹੜੀ ਬੱਸਾਂ ਦੇ ਅੱਡੇ ਦੇ ਵਿੱਚ ਐਂਟਰੀ ਹੈ ਸਕੂਟਰ, ਮੋਟਰਸਾਈਕਲਾਂ ਦੀ, ਕਾਰਾਂ ਦੀ, ਉਹ ਐਂਟਰੀ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ ਜੀ।
ਅ, ਸਰਦਾਰ ਜੀ, ਕਿਵੇਂ ਬੰਦ ਹੋਏਗੀ ਜੀ? ਅ, ਮੈਂ ਕਰੂੰ ਕੋਈ ਹੋਰ ਵੀ ਚੀਜ਼ ਦੱਸੋ ਸੱਜਣ ਸਿੱਧਵਾਂ ਜੀ, ਤੁਸੀਂ ਮਾਈਕ ਲੈ ਲਓ ਮਾੜਾ ਚੁੱਪ ਕਰ।
ਗੇਟ ਲੱਗਣ ਜੀ। ਹਾਂ, ਚਲੋ ਕੋਈ ਕੋਈ ਨਹੀਂ, ਦੱਸ ਰਿਹਾ।
ਦੇਖੋ ਜੀ, ਗੇਟ ਲੱਗ ਜਾਣ ਜੀ, ਗੇਟ ਤੇ ਬੰਦਾ ਬੈਠਾ ਹੁੰਦਾ ਜੀ, ਹੋਰ ਅੱਡਿਆਂ 'ਚ ਤਾਂ ਹੈਗਾ ਹੀ ਆ ਜੀ।
ਹਾਂ, ਗੇਟ ਲੱਗਣ।
ਉਹ ਜਦੋਂ ਕੋਈ ਸਕੂਟਰ, ਮੋਟਰਸਾਈਕਲ, ਕਾਰ ਐਂਟਰੀ ਕਰਦਾ, ਜਦੇ ਉਹਨੂੰ ਰੋਕਦੇ ਨੇ ਜੀ।
ਉਹ ਪਰਚੀ ਲੈਣ ਜਾਂ ਕੋਈ ਉਹਨਾਂ ਦਾ ਹੋਰ ਪ੍ਰਬੰਧ ਹੋਵੇ। ਇਹ ਵੀ ਸਾਡੀ ਆ ਜਿਹੜੀ ਆ ਬਹੁਤ ਸਾਡੀ ਵੱਡੀ ਸਮੱਸਿਆ ਹੈ ਜੀ।
ਸਰਦਾਰ ਜੀ, ਜਦੋਂ ਆਪਾਂ ਪਰਚੀ ਦੇਣੀ ਹੁੰਦੀ ਹੈ ਜੀ, ਉਦੋਂ ਤਾਂ ਆਪਾਂ ਪਰਚੀ ਦਾ ਦਵਾ ਦਵ ਲੈ ਲੈਂਦੇ ਆ ਜੀ, ਆਪਾਂ ਪੈਸੇ ਦੇ ਦਿੰਦੇ ਆ ਜੀ। ਜਿਨ੍ਹਾਂ ਨੇ ਪਰਚੀ ਦੇਣੀ ਹੈ, ਉਹ ਵੀ ਆਪਣੇ ਤੋਂ ਪੈਸੇ ਜਿਹੜੇ ਲੈ ਲੈਂਦੇ ਨੇ।
ਹਾਂਜੀ ਹਾਂਜੀ।
ਲੇਕਿਨ ਕਦੇ ਉਹਨਾਂ ਨੇ ਤੁਹਾਨੂੰ ਦੱਸਿਆ ਨਹੀਂ ਹੈਗਾ ਵੀ ਗੇਟ ਕਦੋਂ ਲੱਗ ਰਹੇ ਨੇ ਜਾਂ- ਜਾਂ ਪਰਚੀ ਕਾਹਦੀ ਲਈ ਜਾਂਦੀ ਹੈ ਜੀ ਫਿਰ?
ਅਸੀਂ ਜੀ ਬਾਰ-ਬਾਰ ਉਹਨਾਂ ਨੂੰ ਕਹਿੰਦੇ ਆ, ਚੋਰੀ ਬਾਰੇ ਵੀ ਕਹਿੰਦੇ ਆ, ਪਿੱਛੇ ਸਾਡਾ ਹਾਰਨ ਵੀ ਲਿਆ, ਚਲੋ ਸਾਨੂੰ ਉਹਨਾਂ ਨੇ ਇੱਕ ਦੋ ਪੀਪਣੀਆਂ ਜਾਂ ਲੈ ਕੇ ਦੇਤੀਆਂ, ਪਰ ਕਹਿੰਦੇ ਆ, ਉਹ ਕਹਿੰਦੇ ਨੇ ਅਸੀਂ ਕਰਦੇ ਆ ਜੀ ਉੱਚ ਅਧਿਕਾਰੀਆਂ ਨਾਲ ਗੱਲ, ਪਰ ਇਹ ਕੋਈ ਹੱਲ ਨਹੀਂ ਜੀ ਹੋ ਰਿਹਾ।
ਅਹ ਤੁਸੀਂ ਅਹ ਕਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ ਜੀ ਕਦੇ ਆਪਾਂ ਵੀ ਸਾਨੂੰ?
ਅਸੀਂ ਤਾਂ ਜੀ ਜਿਹੜੇ ਹੁਣੇ ਠੇਕੇਦਾਰ ਨੇ ਜੀ ਆਉਂਦੇ ਨੇ, ਅਸੀਂ ਤਾਂ ਇਹਨਾਂ ਨੂੰ ਹੀ ਮਿਲਦੇ ਆ ਜਾ ਕੇ ਜੀ, ਤੇ ਉਹ ਪੈਸੇ ਇਹ ਸਾਡੇ ਤੋਂ ਲੈਂਦੇ ਨੇ ਜੀ, ਵੀ ਭਾਈ ਆਹ ਸਾਡਾ ਜਿਹੜਾ ਮੇਨ ਮੇਜਰ ਮਸਲਾ ਸਾਡਾ ਇਹ ਹੱਲ ਹੋਣਾ ਚਾਹੀਦਾ ਜੀ।
ਹਾਂਜੀ ਸ਼੍ਰੀਮਾਨ ਜੀ, ਤੁਸੀਂ ਆਪਣੇ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ ਬੱਸ ਸਟੈਂਡ ਦੇ ਖੰਨਾ ਦੇ ਬਾਰੇ?
ਅਸੀਂ ਜੀ ਨਗਰ ਕੌਂਸਲ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਜੀ, ਵੀ ਕਿ ਜਿਹੜੇ ਇੱਥੋਂ ਕਾਰਾਂ ਮੋਟਰਸਾਈਕਲ ਲੰਘਦੇ, ਉਹਨਾਂ ਨਾਲ ਕੋਈ ਨਾ ਕੋਈ ਹਾਦਸਾ ਵੀ ਜਾਂਦਾ ਸਾਡੇ ਬੱਸਾਂ ਨਾਲ ਵੀ, ਜਾਂ ਫਿਰ ਇੱਥੇ ਕਾਊਂਟਰਾਂ ਦੇ ਮਗਰ ਆ ਕੇ ਖੜਾ ਹੁੰਦੇ ਆ ਤੇ ਨਾਲੇ ਲੜਾਈ ਦਾ ਕੰਟਰੋਵਰਸੀ ਹੁੰਦੀ ਹੈ, ਉਹ ਤੋਂ ਬਾਅਦ ਜ਼ਿਆਦਾ ਕੰਮ ਵੱਧਦਾ। ਵੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਾਂ ਤਾਂ ਗੇਟ ਲਾਏ ਜਾਏ ਇੱਥੇ ਵੀ ਕੋਈ ਐਂਟਰ ਨਾ ਹੋਏ। ਇੱਕ ਇੱਥੇ ਸਟੈਂਡ ਦਾ ਪ੍ਰਬੰਧ ਕੀਤਾ ਜਾਵੇ ਜੀ ਬੱਸ ਸਟੈਂਡ 'ਚ, ਸਕੂਟਰ ਮੋਟਰਸਾਈਕਲ ਦਾ ਸਟੈਂਡ 'ਚ, ਜੋ ਕਿ ਸਵਾਰੀ ਚੜਾ ਕੇ ਲੈ ਉੱਥੋਂ ਆਪਣਾ ਪਿਕਅਪ ਕਰਕੇ ਜਾ ਸਕਦਾ ਹੋਵੇ। ਇਹੀ ਅਸੀਂ ਕਰਦੇ। ਇੱਕ ਥੋੜ੍ਹਾ ਜਿਹਾ ਸਫਾਈ ਦਾ ਜੀ ਧਿਆਨ, ਇੱਧਰ ਆ ਬਾਥਰੂਮ ਵੈਸੇ ਨਵੇਂ ਬਣੇ ਆ, ਇੱਥੇ ਸ਼ੀਸ਼ੇ ਸ਼ੂਸ਼ੇ ਲਾ ਦੇ ਜੀ ਸਾਰੇ ਤੇ ਦੁਬਾਰਾ ਇਹਦੇ ਤੇ ਥੋੜ੍ਹਾ ਜਿਹਾ ਧਿਆਨ ਦਿਆ ਜਾਏ ਜੀ। ਹੋਰ ਉਹ ਲੱਗਣੇ ਚਾਹੀਦੇ ਆ ਤੇ ਬਾਕੀ ਤਾਂ ਸਭ ਠੀਕ ਹੈ।
ਹਾਂ, ਉਹ ਲੱਗਣੇ ਚਾਹੀਦੇ।
ਹੁਣ ਤੱਕ ਕਾਊਂਟਰਾਂ ਦੇ ਮੋਟਰਸਾਈਕਲ ਖੜਾ, ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਜੀ। ਤੇ ਇੱਕ ਜਿਹੜਾ ਰਾਤ ਨੂੰ ਸਮਾਨ ਚੋਰੀਆਂ ਹੁੰਦੀਆਂ, ਉਹਦੇ ਵਾਸਤੇ ਜੀ, ਕਿ ਸਾਡਾ ਅਦਾਰਾ ਪਹਿਲਾਂ ਹੀ ਪਿਆ ਵੈਂਟੀਲੇਟਰ ਤੇ ਪਹਿਲਾਂ ਹੀ ਪਏ ਅਸੀਂ, ਸਾਡੇ ਜਿੰਨੇ ਪ੍ਰਾਈਵੇਟ ਆਪਰੇਟਰ ਹੈ ਜੀ, ਤਾਂ ਕੁਝ ਬਾਤਾਂ ਨਹੀਂ ਹੈ, ਕੁਝ ਨਹੀਂ ਜੀ। ਅਸੀਂ ਇੰਨਾ ਟੈਕਸ ਪੇ ਕਰ ਰਹੇ ਹਾਂ ਜੀ, ਇੰਨਾ ਰੁਜ਼ਗਾਰ ਚੱਲਦਾ ਜੀ, ਅਸੀਂ ਦਿਹਾੜੀਆਂ ਬਣਾ ਕੇ ਘਰ ਨੂੰ ਹੈ।
ਰੁਜ਼ਗਾਰ ਚੱਲਦਾ ਜੀ ਨਾਲ, ਬਹੁਤ ਬੁਰੀ ਸਾਡੇ ਨਾਲ।
ਯਾਨੀ ਕਿ ਇਹਦੇ 'ਚ ਜਿਹੜੀ ਟਰਾਂਸਪੋਰਟ ਹੈ, ਇਹਨਾਂ 'ਚ ਮਾਲਕ ਨੂੰ ਅਸੀਂ ਕੁਝ ਨਹੀਂ ਦੇ ਰਹੇ ਜੀ, ਉਹਨਾਂ ਤੋਂ ਉਲਟ ਲੈ ਰਹੇ ਹਾਂ ਜੀ, ਟੈਕਸ ਭਰ ਰਹੇ ਹਾਂ।
ਕੋਈ ਰੁਪਈਆ ਨਹੀਂ ਬਚਦਾ ਮਾਲਕਾਂ ਦਾ,
ਅਸੀਂ ਆਪਣਾ ਘਰ ਚਲਾ ਰਹੇ ਹਾਂ ਜੀ, ਰੋਟੀ ਪਾਣੀ ਮਤਲਬ ਉਹਨਾਂ ਮਾਲਕਾਂ ਦੀ ਇੰਨੀ ਬਦੌਲਤ ਬਹੁਤ ਹੈ ਜੀ, ਅਸੀਂ ਉਹਨਾਂ ਦੇ ਜ਼ਰੀਏ ਰੋਟੀ ਕਰਨ ਵੀ ਇਹਦੇ ਕਰਕੇ ਸਾਡਾ ਇਹ ਰੁਜ਼ਗਾਰ ਬਚਾਇਆ ਜਾਏ ਵੱਧ ਤੋਂ ਵੱਧ।
ਮਾਲਕਾਂ ਨੂੰ ਕੋਈ ਪਤਾ ਨਹੀਂ।
ਇੱਕ ਤਾਂ ਸਾਨੂੰ ਆਧਾਰ ਕਾਰਡ ਨੇ ਖਤਮ ਕੀਤਾ ਹੋਇਆ ਜੀ, ਡੀਜ਼ਲ ਨੇ ਖਤਮ ਕੀਤਾ ਹੋਇਆ ਜੀ। ਆਹ ਦੇਖੋ ਜੀ, ਚਾਰ ਚਾਰ ਸਵਾਰੀਆਂ ਵੀ ਜਾਂਦੀਆਂ। ਇਹਦੇ ਕਰਕੇ ਜੇ ਤੇ ਸਾਡਾ ਵੀ ਘਰ ਚੱਲ ਜਾਏ ਤੇ ਮਾਲਕ ਵੀ ਤਾਂ ਹੀ ਉਹ ਕਰ ਸਕਦੇ ਆ ਜੀ, ਟਰਾਂਸਪੋਰਟਰ ਵੀ ਜੀ। ਸਾਡੀ ਤਾਂ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਗੌਰਮੈਂਟ ਵੀ ਸਾਡੇ ਵੱਲ ਵੀ ਧਿਆਨ ਦਿੱਤਾ ਜਾਵੇ।
ਬਾਈ ਜੀ, ਕਿੰਨੀ ਆਸ ਰੱਖਦੇ ਹੋ ਤੇ ਜੋ ਤੁਸੀਂ ਇੰਨੀਆਂ ਵੱਡੀਆਂ ਸਮੱਸਿਆਵਾਂ ਦੱਸੀਆਂ ਨੇ, ਕਿੰਨੀ ਆਸ ਰੱਖਦੇ ਹੋ ਵੀ ਇਹਨਾਂ ਵੱਲ ਪ੍ਰਸ਼ਾਸਨ ਕੋਈ ਗੌਰ ਕਰੇਗਾ ਜੀ?
ਹਾਂਜੀ, ਗੌਰ ਕਰੇਗਾ ਜੀ। ਐਮਐਲਏ ਸਾਹਿਬ ਵੀ ਪਹਿਲਾਂ ਵੀ ਕੀਤਾ ਜੀ ਉਹਨਾਂ ਨੇ, ਬਾਕੀ ਐਸਐਸਪੀ ਸਾਹਿਬ ਹੈ ਜਿਹੜੇ ਬਹੁਤ ਵਧੀਆ ਇਮਾਨਦਾਰ ਬਹੁਤ ਵਧੀਆ ਕੰਮ ਕਰਨ ਵਾਲੇ ਆ ਜੀ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਦੇ ਆ ਜੀ ਹਰ ਟਾਈਮ ਬੱਸ ਸਟੈਂਡ 'ਚ ਜੀ। ਤੇ ਬਹੁਤ ਸਾਨੂੰ ਉਮੀਦਾਂ ਹੈ ਜੀ ਐਸਐਸਪੀ ਸਾਹਿਬ ਤੇ ਤੇ ਹਲਕੇ ਦੇ ਐਮਐਲਏ ਸਾਹਿਬ ਤੇ ਤੇ ਪ੍ਰਸ਼ਾਸਨ ਤੇ ਵੀ ਸਾਡੀ ਸੁਣੀ ਜਾਵੇ।
ਹਾਂ, ਐਮਐਲਏ ਸਾਹਿਬ ਤਾਂ ਇੰਨੇ ਜਾਣੀ ਮਤਲਬ ਐ ਇਕੱਲਾ ਬੰਦਾ ਜਾ ਕੇ ਵੀ ਗੱਲ ਕਹਿ ਸਕਦੇ ਆ, ਉਹ ਸਾਨੂੰ ਤਾਂ ਆਸ ਹੈ।
ਹਾਂਜੀ,
ਬਾਕੀ ਐਸਐਸਪੀ ਸਾਹਿਬ ਫਤਿਹਗੜ੍ਹ ਸਾਹਿਬ ਵਾਲੇ ਨੇ ਉੱਤੇ ਇਹਨਾਂ ਨੇ ਕਾਨੂੰਨ ਹੈ ਪੱਤਾ ਨਹੀਂ ਹਿੱਲਣ ਦਿੱਤਾ, ਉਹਨਾਂ ਦਾ ਵੀ ਰਿਕਾਰਡ ਕਰਦੇ ਅਸੀਂ, ਇਹਨਾਂ ਦਾ ਵੀ ਪਤਾ ਸਾਡੇ ਛੇਤੀ ਹੱਲ ਕਰਾ ਦੇਣ।
ਬਹੁਤ ਵਧੀਆ ਕੀਤਾ ਜੀ ਪਹਿਲਾਂ ਵੀ, ਤੇ ਐਸਐਚਓ ਸਾਹਿਬ ਵੀ ਬਹੁਤ ਵਧੀਆ ਸਾਹਿਬ ਹੈ ਜੀ, ਇੱਥੋਂ ਗੇੜੇ ਮਾਰਦੇ ਰਹਿੰਦੇ ਜੀ। ਆਹ ਕਮਾਂਡੋ ਦੀ ਗੱਡੀ ਆਉਂਦੀ ਰਹਿੰਦੀ ਹੈ ਜੀ, ਕਮਾਂਡੋ ਵਾਲੀ, ਹਰ ਦੋ ਤਿੰਨ ਘੰਟੇ ਬਾਅਦ ਜੀ।
ਗੱਡੀ ਆਉਂਦੀ ਰਹਿੰਦੀ ਹੈ ਕਮਾਂਡੋ ਵਾਲਿਆਂ ਦੀ।
ਅਹ ਜਿਵੇਂ ਤੁਸੀਂ ਦੱਸ ਰਹੇ ਹੋ, ਸਰਦਾਰ ਜੀ ਨੇ ਵੀ ਦੱਸਿਆ ਵੀ ਐਮਐਲਏ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ, ਬੱਸ ਸਟੈਂਡ ਵੀ ਇੰਨਾ ਵਧੀਆ ਜੇ ਬਣਿਆ ਅੱਜ ਉਹਨਾਂ ਦੀ ਦੇਣ ਹੈ।
ਉਹ ਧਿਆਨ 'ਚ ਨਹੀਂ ਕਈ ਵਾਰ ਆਉਂਦੀ ਜੀ ਗੱਲ, ਹੁਣ ਤੁਹਾਡੇ ਜਰੀਏ ਚਲੋ ਧਿਆਨ 'ਚ ਆ ਜੂਗੀ ਜੀ ਵੀ ਉਹ ਸਾਡਾ ਮਸਲਾ, ਸਾਨੂੰ ਫੁੱਲ ਆਸ ਹੈ ਵੀ ਸਾਡੇ ਜਿਹੜੀ ਗੱਲ ਆ ਉਹ ਹੱਲ ਕਰਨਗੇ ਜੀ।
ਹਾਂਜੀ,
ਅਹ ਸਰਦਾਰ ਜੀ, ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
Thank you ਜੀ, ਤੁਹਾਡਾ ਵੀ ਧੰਨਵਾਦ, ਸਾਡੀ ਗੱਲ ਸੁਣਨ ਵਾਸਤੇ ਆਏ ਹੋ, ਇੱਕ ਜਰੀਆ ਬਣੇ ਹੋ, ਸਾਡੀ ਗੱਲ ਐਮਐਲਏ ਸਾਹਿਬ ਅਤੇ ਉੱਚ ਅਧਿਕਾਰੀਆਂ ਤੱਕ ਪਹੁੰਚਾਉਂਗੇ ਜੀ।
ਹਾਂਜੀ, ਪ੍ਰਸ਼ਾਸਨ ਨੂੰ ਧੰਨਵਾਦ ਜੀ ਬਹੁਤ ਬਹੁਤ।
Sat Sri Akal to one and all. This is Amandeep Singh, Associate Professor, All Saints Institute of Medical Science and Research, Ludhiana. On behalf of our institute, I would like to request one and all to seek blessings of Dasham Pita Guru Gobind Singh Ji Maharaj, and also would like to pay tribute to our martyrs at Gurdwara Shri Fatehgarh Sahib and Gurdwara Shri Chamkaur Sahib at this Shahidi Jod Melas. Thank you so much.
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਦਾਸ ਵਿਧਾਨ ਸਭਾ ਹਲਕਾ ਗਿੱਲ ਤਰਲੋਕ ਸਿੰਘ ਜਾਖੜ ਅਤੇ ਅਕਾਲ ਸਹਾਇ ਰੈਡੀਮੇਡ ਸਟੋਰ ਸਾਹਨੇਵਾਲ ਵੱਲੋਂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਸ਼ਰਧਾਂਜਲੀ ਭੇਟ ਕਰਦੇ ਹਾਂ, ਕਿਉਂਕਿ ਇਹ ਸ਼ਹੀਦੀ ਹਫ਼ਤਾ ਚੱਲ ਰਿਹਾ। ਇਸ ਹਫ਼ਤੇ ਦੇ ਵਿੱਚ ਗੁਰੂ ਸਾਹਿਬ ਦੇ ਪਰਿਵਾਰ ਤੇ ਬਹੁਤ ਮੁਸੀਬਤਾਂ ਆਈਆਂ। ਉਹਨਾਂ ਨੇ ਸਾਡਾ ਧਰਮ ਬਚਾਉਣ ਲਈ ਆਪਦਾ ਪੂਰਾ ਪਰਿਵਾਰ ਇਹਨਾਂ ਮੁਸੀਬਤਾਂ ਦੇ ਵਿੱਚੋਂ ਲੰਘਦਾ ਹੋਇਆ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਅਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੂੰ ਫਤਿਹਗੜ੍ਹ ਦੀ ਧਰਤੀ ਤੇ ਸ਼ਹੀਦ ਕਰਵਾਏ। ਇਸ ਕਰਕੇ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟਾ ਕਰਦੇ ਹੋਏ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪੋ ਆਪਣੇ ਬਾਲ ਬੱਚੇ ਲੈ ਕੇ ਤੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਜਿੱਥੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ, ਉੱਥੇ ਜਾ ਕੇ ਮੱਥਾ ਟੇਕਣ ਤੇ ਬੱਚਿਆਂ ਨੂੰ ਦਰਸ਼ਨ ਕਰਾਉਣ। ਤੇ ਅੱਜ ਤੋਂ ਅਸੀਂ ਸਾਡੇ ਸਾਰੇ ਗੁਰਸਿੱਖ ਗੁਰੂ ਨਾਨਕ ਲੇਵਾ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਸਾਹਿਬਜ਼ਾਦਿਆਂ ਨੇ ਸਾਡੇ ਲਈ ਐਡੀ ਕੁਰਬਾਨੀ ਦਿੱਤੀ, ਉਹ ਉਹਨਾਂ ਦੇ ਜੀਵਨ ਤੋਂ ਸਾਨੂੰ ਵੀ ਸੇਧ ਲੈਣੀ ਚਾਹੀਦੀ ਹੈ। ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਸਿੱਖੀ ਵੱਲ ਨੂੰ ਵਧਣਾ ਚਾਹੀਦਾ। ਜਿਹੜੇ ਪਰਿਵਾਰ ਥੋੜੇ ਮੋਟੇ ਲਾਲਚ ਦੇ ਵਿੱਚ ਲੱਗ ਕੇ ਧਰਮ ਬਦਲ ਰਹੇ ਆ, ਉਹਨਾਂ ਨੂੰ ਵੀ ਚਾਹੀਦਾ ਵੀ ਅਸੀਂ ਬੱਚਿਆਂ ਦੀ ਕੁਰਬਾਨੀ ਤੋਂ ਸੇਧ ਲਈਏ, ਨਸ਼ਿਆਂ ਦੇ ਬਰਖਲਾਫ ਬੋਲੀਏ ਤੇ ਆਪਣਾ ਸਿੱਖ ਪੰਥ ਵੱਲ ਨੂੰ ਧਿਆਨ ਦਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।